ਟਰੈਕਟਰ ਸਭ ਦਾ ਹਰਮਨ ਪਿਆਰਾ ਟਰੈਕਟਰ ਟਮਾਟਰੀ ਸਵਰਾਜ ਤੇ ਸਭ ਤੋਂ ਜ਼ਿਆਦਾ ਭੀੜ ਸਵਰਾਜ ਤੇ ਆ। ਸਿੱਧੀ ਤੁਹਾਨੂੰ ਆ ਜਿੰਦਰਾ ਜਿਹੜਾ 17,000 ਰੁਪਏ ਦਾ, ਸਿਰਫ 17,000 ਰੁਪਏ ਦਾ। ਆਹ ਤਵੀਆਂ ਦਾ ਵੀ ਰੇਟ ਦੱਸ ਦਈਏ ਕਿਸਾਨ ਭਰਾਵੋ, ਆਹ ਤਵੀਆਂ ਦਾ ਕੀ ਰੇਟ ਹੈ? 4,50,000 ਰੁਪਏ ਰੇਟ ਆ, ਸਪੈਸ਼ਲ ਆਫਰ ਹੈ ਤੇ 5000 ਰੁਪਿਆ। ਚੈਨ ਵਾਲੀ ਕਪੈਨ ਜਿੱਥੇ ਸੇਮ ਹੁੰਦੀ ਆ, ਬਹੁਤ ਸਾਰਾ ਹਰਿਆਣਾ ਇਹਦੇ ਤੇ ਮੇਲੇ ਦੇ ਵਿੱਚ 20,000। ਮੇਲਾ 2024 ਦਾ ਦੇਖ ਸਕਦੇ ਹੋ, ਸਾਹਮਣੇ ਜਗਤਜੀਤ। ਆਜੋ ਮੇਲਾ ਤੁਹਾਨੂੰ ਦਿਖਾਉਂਦੇ ਆ ਕਿਵੇਂ ਲੱਗਦਾ। ਇਹ ਸਟਾਲ ਲੱਗੀ, ਉਸ ਤੋਂ ਬਾਅਦ ਬਾਕੀ ਸਾਰੀਆਂ ਸਟਾਲਾਂ ਆ ਗਈਆਂ, ਦੇਖ ਸਕਦੇ ਹੋ। ਇੱਧਰ ਸਵਰਾਜ ਸਭ ਤੋਂ ਜ਼ਿਆਦਾ ਭੀੜ ਮੈਨੂੰ ਲੱਗਦਾ ਸਵਰਾਜ ਤੇ। ਆਜੋ ਆਪਾਂ ਦੇਖਦੇ ਆ, ਮੇਲੇ ਦਾ ਆਨੰਦ ਲੈਨੇ ਆ। ਆਜੋ ਦੇਖਦੇ ਆ ਕੀ ਕੁਛ ਆ ਮੇਲੇ ਦੇ ਵਿੱਚ ਤੇ ਤੁਹਾਨੂੰ ਰੇਟ ਵੀ ਦਿਖਾਵਾਂਗੇ। ਆਜੋ ਦੋਸਤ, ਆਜੋ ਜਗਤਜੀਤ ਕਨੀ ਮਾਰ ਲਈਏ ਨਿਗਾਹ। ਹੁਣ ਕਪੈਨ ਤਿਆਰ ਆ ਜਗਤਜੀਤ ਦੀ, ਕੈਬਨ ਵਾਲੀ ਕਪੈਨ ਆ ਗਈ। ਆਜੋ ਤੁਹਾਨੂੰ ਦਿਖਾਉਣਾ, ਪਹਿਲਾਂ ਕਪੈਨ ਦੇ ਦਰਸ਼ਨ ਕਰਾ ਦਈਏ, ਜਗਤਜੀਤ ਦੀ ਕਪੈਨ ਦੇ ਦਰਸ਼ਨ ਕਰਾ ਦਈਏ। ਬਹੁਤ ਫੀਚਰ ਪਾਏ ਆ ਇਹਦੇ ਵਿੱਚ, ਦੇਖ ਸਕਦੇ ਹੋ। ਕੈਬਨ ਵਾਲੀ ਬਣਾਤੀ, ਉਹ ਮੋਰੀ ਬਣਾਤੀ, ਇੱਧਰਲੇ ਪਾਸੇ ਦੇਖਣ ਨੂੰ ਸ਼ੀਸ਼ਾ ਬਣਾਤਾ, ਪੂਰੀ ਕੈਬਨ ਲਾਤਾ ਸਭ ਤੋਂ ਸਾਹਮਣੇ ਤੇ। ਉਹ ਦੇਖ ਸਕਦੇ ਹੋਗੇ। ਆਜੋ ਬਾਕੀ ਤੁਹਾਨੂੰ ਹੋਰ ਸੰਦ ਦਿਖਾਉਣੇ ਇਹਨਾਂ ਦੇ ਜਗਤਜੀਤ ਵਾਲਿਆਂ ਨੇ। ਆਜੋ ਬਈ, ਉੱਪਰ ਹੀ ਬਣਾਇਆ ਹੋਇਆ ਸੀ ਇਹਨਾਂ ਨੇ, ਉੱਪਰ ਹੀ ਸਾਰਾ ਕੁਝ ਕੀਤਾ ਹੋਇਆ ਸੀ, ਦੇਖ ਸਕਦੇ ਹੋ। ਥੱਲੇ ਇਹਨਾਂ ਨੇ ਕਿਹੜੇ ਕਿਹੜੇ ਸੰਦ ਲਾਏ ਹੋਏ ਨੇ ਉਹ ਵੀ ਦਿਖਾਉਣੇ, ਆਜੋ। ਹਾਂਜੀ ਦੋਸਤੋ, ਪਹਿਲਾਂ ਹਰਾ ਰੰਗ ਹੁੰਦਾ ਸੀਗਾ ਇਹਦਾ ਮੇਨ, ਕਿਤੇ ਇਹ ਧੋਖਾ ਨਾ ਖਾ ਜਿਓ ਵੀ ਇਹ ਰੈੱਡ ਕਿਵੇਂ ਹੋ ਗਿਆ, ਉਹ ਰੈੱਡ ਦੇ ਵਿੱਚ ਕਰਤਾ। ਤੇ ਬਾਕੀ ਜੇ ਕਿਸੇ ਦੀ ਡਿਮਾਂਡ ਆ ਰੈੱਡ ਦੀ ਤਾਂ ਰੈੱਡ ਵੀ ਆ, ਜੇ ਹਰੇ ਦੀ ਡਿਮਾਂਡ ਆ ਤਾਂ ਹਰੇ ਦੀ ਵੀ ਆ। ਦੇਖ ਸਕਦੇ ਹੋ ਤੁਸੀਂ, ਹਰੇ ਦੀ ਡਿਮਾਂਡ ਆ ਹਰਾ। ਤੇ ਚੈਨ ਵਾਲੀ ਮਸ਼ੀਨ ਵੀ ਕੱਢਤੀ ਵੱਡੀ ਜਗਤਜੀਤ, ਉੱਪਰ ਤੱਕ ਜਾ ਰਿਹਾ ਆਪਣੇ ਏਰੀਆ ਦੇ ਵਿੱਚ। ਦੇਖੋ ਚੈਨ ਵਾਲੀ ਕਪੈਨ ਜਿੱਥੇ ਸੇਮ ਹੁੰਦੀ ਆ, ਬਹੁਤ ਸਾਰਾ ਹਰਿਆਣਾ ਏਰੀਆ ਜਿੱਥੇ ਸੇਮ ਹੁੰਦੀ ਆ, ਚੈਨ ਵਾਲੀ ਮਸ਼ੀਨ ਕੱਢਦੀ ਆ। ਦੇਖੋ ਬਹੁਤ ਜ਼ਿਆਦਾ ਮਸ਼ੀਨ ਹੈਵੀ ਹੈਗੀ, ਦੇਖ ਸਕਦੇ ਹੋਗੇ। ਚੈਨ ਵਾਲੀ ਮਸ਼ੀਨ ਕੱਢਤੀ, ਜਿੱਥੇ ਜ਼ਿਆਦਾ ਹੈਵੀ ਹੁੰਦੀ, ਜਿੱਥੇ ਚੜ ਜਾਂਦਾ ਉੱਥੇ ਜ਼ਿਆਦਾ ਚੈਨ ਵਾਲੀ ਮਸ਼ੀਨ ਚੱਲਣ ਵਾਸਤੇ। ਉਹ ਵੱਡੇ ਵੱਡੇ ਸੰਦ ਕੱਢਤੇ। ਹਰੀ ਆ ਮਸ਼ੀਨ, ਹਰੀ ਹੈਗੀ ਜੈਤੀ, ਪਰ ਛੋਟੇ ਇੰਪਲੀਮੈਂਟ ਹੈਵੀ ਚ ਕੱਢੇ ਨੇਗੇ ਜਿਹੜੇ, ਉਹ ਹੈਗੇ ਆਪਣੇ ਰੈੱਡ ਰੰਗ ਦੇ ਵਿੱਚ। ਦੋ ਕੰਬੀਨੇਸ਼ਨ ਕਰਤੇ ਕਿਸਾਨ ਭਰਾਵੋ। ਇਹ ਨਵੀਂ ਅਪਡੇਟ ਸੀਗੀ ਜਗਤਜੀਤ ਵਾਲਿਆਂ ਦੀ, ਇਹ ਨਵੀਂ ਅਪਡੇਟ ਸੀਗੀ ਜਿਹੜਾ ਰੈੱਡ ਰੰਗ, ਲਾਲ ਰੰਗ ਆ ਜਿਹੜਾ ਆਪਣਾ ਲਾਂਚ ਕੀਤਾ ਹੈਗਾ ਹਰੇ ਦੇ ਵਿੱਚ, ਹਰੇ ਤੇ ਲਾਲ ਦੇ ਵਿੱਚ ਨਵੀਂ ਅਪਡੇਟ ਆ ਹਰੇ ਦੇ ਵਿੱਚ। ਆਹ ਦੇਖ ਲਓ ਵੱਡੀਆਂ ਮਸ਼ੀਨਾਂ, ਵੱਡੇ ਜਗਤ ਨੇ ਬਹੁਤ ਵੱਡੀਆਂ ਮਸ਼ੀਨਾਂ ਲਾਂਚ ਕਰਤੀਆਂ। ਆਹ ਦੇਖ ਲਓ, ਆਹ ਵੱਡਾ ਚੌਪਰ, ਵੱਡਾ ਗੱਠਾਂ ਬਣਾਉਣ ਵਾਲਾ ਚੌਪਰ ਲਾਂਚ ਕਰਤਾ, ਦੇਖ ਸਕਦੇ ਹੋ। ਹਰੇ ਰੰਗ ਦੇ ਵਿੱਚ ਸੀ, ਹੁਣ ਇਹ ਰੈੱਡ ਰੰਗ ਦੇ ਵਿੱਚ ਜਗਤਜੀਤ ਦੁਬਾਰਾ ਛਾ ਗਿਆ। ਦੇਖ ਲਓ ਵੱਡੇ ਵੱਡੇ ਕਿੱਡੇ ਕਿੱਡੇ ਸੰਦ ਕਰਤੇ, ਛੋਟੇ ਜਿਹੇ ਤੇ ਬਹੁਤ ਵੱਡੇ ਸੰਦ ਕਰਤੇ। ਗੱਠਾਂ ਵਾਲੀਆਂ ਮਸ਼ੀਨਾਂ, ਇੱਕ ਆਹ ਕੈਬਨ ਬਣਾਇਆ ਹੋਇਆ ਸੀ ਨਵਾਂ। ਨਵੀਆਂ ਮਸ਼ੀਨਾਂ ਪਰਾਲੀ ਵਾਸਤੇ ਜਗਤਜੀਤ ਨੇ ਕੱਢੀਆਂ ਨੇ।
ਇੱਕ ਪਾਸੇ ਜਗਤਜੀਤ ਆ ਤੇ ਦੂਜੇ ਪਾਸੇ ਆਪਣਾ ਐਗਰੀ ਜ਼ੋਨ ਵੀ ਕਿਸੇ ਤੋਂ ਘੱਟ ਨਹੀਂ ਹੈਗਾ। ਐਗਰੀ ਜ਼ੋਨ ਨੇ ਵੀ ਆਜੋ ਵੱਖਰੀ ਆਪਦੀ ਇੱਕ ਪਛਾਣ ਬਣਾਈ ਹੈਗੀ ਕਿਸਾਨਾਂ ਦੇ ਦਿਲਾਂ ਦੇ ਵਿੱਚ, ਦੇਖ ਸਕਦੇ ਹੋ।
ਭਾਈ ਜੀ, ਸਟੇਜ ਵਿਹਲੀ ਕਰ ਦਿਓ ਯਾਰ, ਫੋਟੋ ਖਿੱਚਣ ਜੋਗਾ ਤਾਂ ਛੱਡ ਦਿਓ ਸਾਨੂੰ।
ਤੇ ਆਜੋ ਤੁਹਾਨੂੰ ਸੰਦ ਵੀ ਦਿਖਾਉਣਾ ਤੇ ਇਹਦੇ ਵਿੱਚ ਵੱਖਰੀਆਂ ਮਸ਼ੀਨਾਂ ਵੱਡੀਆਂ ਵੱਡੀਆਂ ਲਾਂਚ, ਚਾਰ ਵਾਲੀਆਂ ਮਸ਼ੀਨਾਂ ਲਾਂਚ ਕੀਤੀਆਂ ਨੇ ਅੱਜ ਤੁਹਾਨੂੰ ਐਗਰੀ ਜ਼ੋਨ ਦੇ ਵਿੱਚ।
ਪਲੀਜ਼ ਫੋਟੋ ਖਿੱਚ ਲੈਣ ਦਿਓ ਬਾਈ।
ਵੱਡੀ ਆਪਣੀ ਇੱਕ ਮਸ਼ਹੂਰੀ ਟਰੈਕਟਰ, ਸਭ ਦਾ ਹਰਮਨ ਪਿਆਰਾ ਟਰੈਕਟਰ ਟਮਾਟਰੀ ਦੇਖ ਸਕਦੇ ਹੋ। ਕਿਸਾਨ ਵੀਰ ਬਹੁਤ ਜ਼ਿਆਦਾ ਭੀੜ ਹੈਗੀ ਸਵਰਾਜ ਤੇ, ਸਭ ਤੋਂ ਜ਼ਿਆਦਾ ਭੀੜ ਸਵਰਾਜ ਤੇ ਆ। ਸਵਰਾਜ ਦੇ ਉੱਤੇ ਦੇਖ ਸਕਦੇ ਹੋ ਤੁਸੀਂ, ਸਭ ਤੋਂ ਜ਼ਿਆਦਾ ਭੀੜ ਆ ਜਿਹੜੀ ਉਹ ਸਵਰਾਜ ਦੇ ਜਾਣਕਾਰੀ ਲੈ ਰਹੀ ਸੀ। ਟਮਾਟਰੀ ਸਭ ਤੋਂ ਹਰਮਨ ਪਿਆਰਾ ਟਰੈਕਟਰ ਆ ਟਮਾਟਰੀ ਸਵਰਾਜ, ਦੇਖ ਸਕਦੇ ਹੋ ਬਹੁਤ ਜ਼ਿਆਦਾ ਭੀੜ ਆ। ਤੁਹਾਨੂੰ ਮੈਂ ਦਿਖਾ ਰਿਹਾ ਕਿਉਂਕਿ ਸਭ ਤੋਂ ਜ਼ਿਆਦਾ ਹਰਮਨ ਪਿਆਰਾ ਟਰੈਕਟਰ ਆ ਜਿਹੜਾ ਉਹ 855, ਜਿਹੜਾ 744 ਉਹਦੇ ਬਾਰੇ ਵੀ ਬਹੁਤ ਪੁੱਛੇ। ਸਭ ਤੋਂ ਆਪਾਂ ਨੇ ਦੇਖੀ ਆ ਸਭ ਤੋਂ ਜ਼ਿਆਦਾ ਜਿਹੜੀ ਭੀੜ ਸੀਗੀ ਲੋਕ ਸਵਰਾਜ ਤੇ ਸੀਗੇ। ਦੇਖ ਸਕਦੇ ਹੋ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਦੋਸਤੋ, ਆਪਾਂ ਕਹਿੰਦੇ ਨਹੀਂ ਹੈਗੇ ਕਿਸੇ ਨੂੰ ਵੀ ਕੁਛ ਵੀ ਕੌਣ ਸੀ ਕੌਣ ਨਹੀਂ। ਸਭ ਤੋਂ ਜ਼ਿਆਦਾ ਜਿਹੜੀ ਭੀੜ ਸੀ ਉਹ ਸਵਰਾਜ ਲਵੇ ਸੀਗੀ। ਉਹ ਖੜੇ ਨੇ ਸਵਰਾਜ ਦੇ ਆਲੇ ਦੁਆਲੇ ਹੋਏ, ਸਭ ਤੋਂ ਜ਼ਿਆਦਾ ਭੀੜ ਸਵਰਾਜ ਲਵੇ ਸੀਗੀ। ਬਹੁਤ ਜ਼ਿਆਦਾ ਸੀਗੀ ਰਸ਼, ਬਹੁਤ ਜ਼ਿਆਦਾ ਸੀ ਸਵਰਾਜ ਤੇ, ਸਭ ਤੋਂ ਜ਼ਿਆਦਾ ਰਸ਼ ਸੀ ਰਸ਼ ਤੇ ਕਿਸਾਨ ਵੀ ਲੈ ਕੇ ਜਾਣਗੇ ਅੱਜ ਸਵਰਾਜ। ਆਜੋ ਸੋਨਾਲੀਕਾ ਤੇ ਦੇਖਦੇ ਆ ਕੀ ਆਫਰ ਚੱਲੀ ਜਾਂਦਾ ਸੋਨਾਲੀਕਾ ਦੇ ਉੱਤੇ। ਕੰਬਾਈਨ ਵੀ ਆ ਗਈ ਸੋਨਾਲੀਕਾ ਦੀ। ਆਜੋ ਤੇ ਆਜੋ ਦੇਖਦੇ ਆ ਆਫਰ ਕੀ ਚੱਲੀ ਜਾਂਦਾ ਸੋਨਾਲੀਕਾ ਦੇ। ਟਰੈਕਟਰ ਦਿਖਾਉਂਦੇ ਆ ਵੀ ਕਿਹੜੇ ਕਿਹੜੇ ਆਪਣੇ ਪਹੁੰਚੇ ਹੋਏ ਨੇਗੇ। ਤੇ ਆਹ ਦੇਖੋ ਜੀ, DI 65 ਆ ਜੀ ਸੋਨਾਲੀਕਾ, ਦੇਖ ਸਕਦੇ ਹੋ। ਬਾਈ ਹੋਰੀ ਲੱਗ ਰਹੇ ਨੇ ਜਾਣਕਾਰੀ ਲੈਣ, ਮਿਲਦਾ ਰਾਏ ਬਣਾਈ ਹੋਈ ਹੈਗੀ, ਚਲਾ ਕੇ ਸਟਾਰਟ ਕਰਕੇ ਦਿਖਾਉਂਦੇ ਆਗੇ ਬਾਈ ਹੋਰੀ। ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ DI 730 Sonalika ਤੇ ਇਹ ਹੈਗਾ ਜੀ DI 60। ਅੱਗੇ ਦਿਖਾਉਣੇ ਆਪਾਂ ਬਹੁਤ ਸਾਰੇ ਪਹੁੰਚੇ, 4x4 drive ਵੀ ਹੈਗੀ ਸੀਗੀ ਤੇ ਲਿਖਿਆ ਹੋਇਆ ਜੀ ਇਹਨਾਂ ਦਾ ਆਪਣਾ ਸਾਰਾ ਕਿੰਨੇ ਸੀਸੀ ਆ, ਕਿੰਨਾ ਲੋਡ ਆ, ਕਿੰਨਾ ਸਾਰਾ ਕੁਝ ਇਹਨਾਂ ਦਾ ਦੱਸਿਆ ਹੋਇਆ ਹੈਗਾ। ਤੇ ਆ ਜਾਓ ਜੀ ਅੱਗੇ ਮੇਲੇ ਦੇ ਵਿੱਚ ਤੁਹਾਨੂੰ ਦਿਖਾਉਣਾ। ਭੀੜ ਦੇਖ ਲਓ ਬਾਈ, 1 ਵੱਜ ਗਿਆ ਹੈਗਾ, 1 ਵਜੇ ਦਾ ਸਮਾਂ, ਭੀੜ ਦੇਖ ਲਓ ਮੇਲੇ ਦੇ ਵਿੱਚ। ਆ ਜਾਓ ਅੱਗੇ ਤੁਹਾਨੂੰ ਮਸ਼ੀਨਰੀਆਂ ਦਿਖਾਉਣਾ। ਉਹ ਦੇਖੋ ਪੁਰਾਣੀਆਂ, ਜਿਵੇਂ ਇਹ ਹੜੰਬਾ ਹੁੰਦਾ ਸੀਗਾ ਦਾਣੇ ਕੱਢਣ ਵਾਸਤੇ, ਹੜੰਬਾ ਆਪਣਾ ਪੌਦ ਵਾਸਤੇ ਤਿਆਰ ਕਰਨ ਵਾਸਤੇ, ਇਹ ਸਾਰੀਆਂ ਪੁਰਾਣੀ ਚੀਜ਼ਾਂ, ਸੁਪਰ ਸੀਡਰ, ਹੈਪੀ ਸੀਡਰ ਆ ਗਏ। ਤੇ ਇਹ ਛੋਟੀਆਂ ਛੋਟੀਆਂ ਮਸ਼ੀਨਾਂ ਜਿਹੜੀਆਂ ਆਮ ਵਰਤੀਆਂ ਜਾਂਦੀਆਂ ਨੇ ਛੋਟੇ ਕਿਸਾਨ ਵਾਸਤੇ, ਬੈਟਰ ਮਸ਼ੀਨਾਂ ਨੇਗੀਆਂ, ਦੋ ਜਾਣੇ ਵੀ ਵਰਤ ਸਕਦੇ, ਇੱਕ ਜਾਣਾ ਵੀ ਵਰਤ ਸਕਦਾ, ਇਹ ਵੀ ਜ਼ਰੂਰ ਦੇਖਿਆ ਕਰੋ। ਸਭ ਤੋਂ ਛੋਟੀ ਆਲੂ ਵਾਲੀ ਮਸ਼ੀਨ ਆ 2,45,000 ਦੀ। 12 ਬਾਈ 12 ਦੀਆਂ ਤਵੀਆਂ ਜੱਗੀ ਦੀਆਂ। ਡਿਸਕਾਊਂਟ ਕਿੰਨਾ ਹੈਗਾ? 5000 ਰੁਪਇਆ ਡਿਸਕਾਊਂਟ ਆ। ਪਹਿਲਾਂ ਤੁਸੀਂ ਤਵੀਆਂ ਹੀ ਚੈੱਕ ਕਰੋ ਬਾਈ, ਮੈਂ ਕਹਿੰਦਾ ਜਹਾਜ਼ ਦੇ ਜਿਵੇਂ ਪੈਰ ਜਿਹੇ ਹੁੰਦੇ ਨੇ ਉਹੀ ਤਵੀਆਂ ਨੇਗੀਆਂ। 5000 ਰੁਪਇਆ ਡਿਸਕਾਊਂਟ ਆ, 3,65,000 ਰੁਪਇਆ ਇਹਨਾਂ ਦਾ ਰੇਟ ਹੈਗਾ। ਤੇ ਆਜੋ ਹੋਰ ਦਿਖਾਉਂਦੇ ਆ। ਇਹ ਹੈਗੀ ਆ 12 ਬਾਈ 12 ਦੇ, ਉਸ ਤੋਂ ਬਾਅਦ ਹੈਗੀ ਆ 13 ਬਾਈ 13, ਜਿਹੜੀਆਂ 3,90,000 ਦੀਆਂ ਨੇ।
3,90,000 ਦੀਆਂ ਇਕੱਲੀਆਂ ਤਵੀਆਂ ਨੇਗੀਆਂ। ਆਹ ਦੇਖ ਲਓ, 3,90,000 ਦੀਆਂ 13 ਬਾਈ 13 ਦੀਆਂ ਹੈਗੀਆਂ। ਕਰਿਓ ਵੀਡੀਓ ਨੂੰ ਸ਼ੇਅਰ। ਆ ਜਾਓ, ਤੁਹਾਨੂੰ ਹਲ ਦਿਖਾ ਦਿੰਦੇ ਆਂਗੇ, ਖੋਲ੍ਹਵੇਂ ਹਲ। ਤੇ ਆ ਜਾਓ ਅੱਗੇ, ਤੁਹਾਨੂੰ ਰੇਟ ਜ਼ਰੂਰ ਦੱਸਾਂ 11 ਤਵੀਆਂ ਦਾ। ਉਦੋਂ ਛੋਟੀਆਂ ਤਵੀਆਂ ਦਾ ਦਿੰਦੇ ਆ। 11 ਬਾਈ 11 1,80,000 ਦੇ, 2000 ਰੁਪਏ ਡਿਸਕਾਊਂਟ ਆ। ਜੇ ਕੋਈ ਅੱਜ ਬੁੱਕ ਵੀ ਕਰਦਾ ਗਾ ਤਾਂ ਵੀ ਡਿਸਕਾਊਂਟ ਹੈਗਾ। 12 ਬਾਈ 12 ਇਹਦਾ 1,90,000 ਰੁਪਈਆ। ਉਦੋਂ ਛੋਟੀਆਂ ਨਾਰਮਲ ਤਵੀਆਂ ਇਹ ਹੈਗੀਆਂ 10 ਬਾਈ 10, 1.5 ਲੱਖ ਦੀਆਂ ਤਵੀਆਂ ਹੈਗੀਆਂ ਨੇਗੀਆਂ, ਦੇਖ ਸਕਦੇ ਹੋਗੇ। ਤੇ ਉਸ ਤੋਂ ਬਾਅਦ ਉਹ ਵੀ 1.5 ਲੱਖ ਦੀਆਂ 10 ਬਾਈ 10 ਦੀਆਂ ਨੇਗੀਆਂ ਜੱਗੀ ਦੀਆਂ, 371 ਨੰਬਰ। ਤੇ ਦੋਸਤੋ, ਬਹੁਤ ਸੋਹਣੀਆਂ ਤਿਆਰ ਹੋਈਆਂ ਹੋਈਆਂ ਨੇਗੀਆਂ, ਬਹੁਤ ਸੋਹਣੀਆਂ ਜ਼ਿਆਦਾ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਭੀੜ ਹੈਗੀ। ਆਜੋ ਤੁਹਾਨੂੰ ਰੂਟਾਵੇਟਰ ਦਿਖਾ ਦਿੰਦੇ ਆ ਦੋਸਤੋ। 1,35,000 ਰੁਪਈਆ ਡਿਸਕਾਊਂਟ ਰੇਟ ਹੈਗਾ, 5000 ਰੁਪਈਆ ਡਿਸਕਾਊਂਟ, 1,55,000 ਰੁਪਈਆ, 5000 ਡਿਸਕਾਊਂਟ ਆ। ਤੇ ਉਸ ਤੋਂ ਬਾਅਦ ਆ ਗਿਆ ਉਹ ਵੀ ਤਵੀਆਂ 8 ਬਾਈ 8 ਦੀਆਂ, ਕੀ ਰੇਟ ਆ ਉਹਦਾ? ਆਜੋ ਦਿਖਾਉਣਾ ਤੁਹਾਨੂੰ ਕੀ ਰੇਟ ਆ। ਇਹ ਹੈਗੇ 65,000 ਦੀਆਂ ਜੀ। ਉਸ ਤੋਂ ਬਾਅਦ ਜਿੰਦਰਾ ਦੇਖਦੇ ਆ। ਆਹ ਜਿੰਦਰਾ ਜੱਗੀ ਦਾ, ਇਹ ਹੈਗਾ ਜੀ 35,000 ਦਾ, 1000 ਰੁਪਏ ਡਿਸਕਾਊਂਟ ਆ। ਆਹ ਤਵੀਆਂ ਦਾ ਵੀ ਰੇਟ ਦੱਸ ਦਈਏ ਕਿਸਾਨ ਭਰਾਵੋ, ਆਹ ਤਵੀਆਂ ਦਾ ਕੀ ਰੇਟ ਹੈਗਾ। ਤੇ ਇਹ ਹੈਗਾ ਜੀ 4,50,000 ਰੁਪਏ ਰੇਟ ਆ, ਸਪੈਸ਼ਲ ਆਫਰ ਹੈ ਤੇ 5000 ਰੁਪਈਆ ਡਿਸਕਾਊਂਟ ਹੈਗਾ। ਇਹ ਹੈਗੀਆਂ ਨੇ ਬਾਈ 2650 ਕਿਲੋ ਦੀਆਂ ਹੈਗੀਆਂ ਨੇ, ਇਹ ਤਵੀਆਂ ਹੈਗੀਆਂ ਨੇ। ਮੰਨ ਲਓ ਵੀ ਇਹ 2.5 ਕੁਇੰਟਲ ਤੋਂ ਉੱਪਰ ਦੀਆਂ ਤਵੀਆਂ ਨੇ, ਦੇਖ ਸਕਦੇ ਹੋ, ਬਹੁਤ ਵੱਡੀਆਂ ਤਵੀਆਂ ਨੇ, ਹੈਵੀ ਨੇ ਬਹੁਤ ਜ਼ਿਆਦਾ। ਤੇ ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਰੇਟ। ਕਿਸਾਨ ਵੀਰ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਬਹੁਤ ਜ਼ਿਆਦਾ ਭੀੜ ਆ, 12 ਵੱਜ ਗਏ ਨੇ ਦੋਸਤੋ ਮੇਲੇ ਦੇ ਵਿੱਚ। ਇਹ ਜਿੰਦਰੇ ਦਾ ਰੇਟ ਦੱਸ ਦਈਏ ਤੁਹਾਨੂੰ। ਆ ਜਿੰਦਰਾ ਜਿਹੜਾ 17,000 ਰੁਪਏ ਦਾ, ਸਿਰਫ 17,000 ਰੁਪਏ ਦਾ, 1500 ਰੁਪਏ ਡਿਸਕਾਊਂਟ ਆ ਇਸ ਮੇਲੇ ਦੇ ਉੱਤੇ। ਮੇਲੇ ਦੇ ਕਾਰਨ 1500 ਰੁਪਏ ਡਿਸਕਾਊਂਟ ਆ। ਇੱਕ ਆ ਆ ਗਿਆ ਜੀ, ਦੋ ਜਿੰਦਰੇ ਆ ਗਏ, ਸਿਰਫ 17,000 ਰੁਪਏ ਦਾ ਹੈਗਾ। ਵੱਡੇ ਹਲ ਹੈਗੇ ਆਗੇ, ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਹੈਵੀ ਬਣੇ ਹੋਏ ਨੇਗੇ, ਬਹੁਤ ਜ਼ਿਆਦਾ। ਬਹੁਤ ਰਸ਼ ਵੀ ਇੱਥੇ ਆ, ਬਹੁਤ ਹੈਵੀ ਵੀ ਨੇਗੇ, ਇਹ ਦੇਖ ਸਕਦੇ ਹੋ, ਬਹੁਤ ਹੈਵੀ ਨੇ ਬਾਈ। ਹਾਂਜੀ ਦੋਸਤੋ, ਬੀਰਬਲ ਵਾਲੇ ਚੀਮਾ ਮੰਡੀ ਦੇ ਆਪਣੇ ਏਰੀਏ ਦੇ ਮਸ਼ਹੂਰ ਨੇ, ਬਹੁਤ ਹੈਵੀ ਰੂਟਾਵੇਟਰ, ਹੈਪੀ ਸੀਡਰ ਬਣਾਉਂਦੇ ਨੇ। ਜਿਵੇਂ ਆਪਾਂ ਪਿਛਲੀ ਵਾਰ ਇਹਦੀ ਬਿਜਾਈ ਕੀਤੀ ਸੀਗੀ ਬੀਰਬਲ ਵਾਲੇ, ਦਿਖਾਉਣਾ ਤੁਹਾਨੂੰ ਮੈਂ। 9 ਫੁੱਟਾ ਸੁਪਰ ਸੀਡਰ ਹੈਗਾ, 9 ਫੁੱਟਾ ਸੁਪਰ ਸੀਡਰ ਹੈਗਾ। ਇਹ ਹੈਗਾ ਬਈ 5000 ਦੇ ਛੂਟ ਤੇ 2,85,000 ਦਾ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰੇ ਇਹਦੇ ਸੰਦ ਦਿਖਾਵਾਂਗੇ ਬੀਰਬਲ ਦੇ। ਤੇ ਆਜੋ, ਤੇ ਵੀਰਬਲ ਦਾ ਹੈਗਾ 8 ਫੁੱਟਾ ਬੇਲਰ, ਇਹ ਹੈਗਾ ਬਈ 3,10,000 ਦਾ ਸੁਪਰ ਸੀਡਰ ਹੈਗਾ। ਤੇ ਉਸ ਤੋਂ ਬਾਅਦ ਚੀਮਾ ਮੰਡੀ ਦਾ ਜ਼ੀਰੋ ਡਰਿਲ ਆ ਗਈ 70,000 ਦੇ ਟੋਟਲ। ਬਹੁਤ ਹੈਵੀ ਮਾਲ ਹੁੰਦਾ ਇਹਨਾਂ ਦਾ। ਤੇ ਦੇਖ ਸਕਦੇ ਹੋ ਸੁਪਰ ਸੀਡਰ। ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਸੰਦ। ਆ ਜਾਓ ਜੀ, ਤੁਹਾਨੂੰ ਰੂਟਾਵੇਟਰ ਦੇ ਦਰਸ਼ਨ ਕਰਾ ਦਈਏ ਵੀਰਬਲ ਦੇ ਰੂਟਾਵੇਟਰ ਦੇ। ਆਹ ਦੇਖ ਲਓ, ਛੋਟਾ ਰੂਟਾਵੇਟਰ ਆ, ਇਹ ਤੋਂ ਬਾਅਦ ਵੱਡਾ ਰੂਟਾਵੇਟਰ ਆ ਤੇ ਉਸ ਤੋਂ ਬਾਅਦ ਤੁਹਾਨੂੰ ਰੇਟ ਦੱਸ ਦਿਆਂਗੇ। ਉਹ ਆ ਗਿਆ ਜੀ, ਰੂਟਾਵੇਟਰ ਦੇ ਰੇਟ ਲੱਗੇ ਹੋਏ ਨੇ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਰੇਟ ਆ ਗਿਆ ਜੀ ਇਹਦਾ, ਕੁੱਲ ਕੀਮਤ ਇਹਦੀ 95,000 ਰੁਪਏ ਹੈਗੀ। ਇਹ ਆ ਰੂਟਾਵੇਟਰ, ਠੀਕ ਹੈ ਜੀ, 8 ਫੁੱਟ ਹੈਗਾ। ਤੇ ਆਜੋ ਅੱਗੇ ਦਿਖਾਉਣਾ ਤੁਹਾਨੂੰ ਹੋਰ ਬਹੁਤ ਵੱਡੇ ਵੱਡੇ ਰੂਟਾਵੇਟਰ ਨੇ। 1,90,000 ਦਾ ਰੂਟਾਵੇਟਰ ਦਿਖਾਉਣਾ ਤੁਹਾਨੂੰ, 1,90,000 ਦਾ। ਇਹ 12 ਫੁੱਟਾ ਰੂਟਾਵੇਟਰ ਹੈ ਜੀ, ਦੇਖ ਸਕਦੇ ਹੋਗੇ। ਇਹ ਹੈਗਾ ਜੀ 10 ਫੁੱਟਾ, 1,55,000 ਦਾ। ਬਹੁਤ ਹੈਵੀ, ਬਹੁਤ ਹੈਵੀ ਨੇ ਕਿ ਵੀਰਬਲ ਦੇ ਰੂਟਾਵੇਟਰ ਬਹੁਤ ਜ਼ਿਆਦਾ ਹੈਵੀ ਨੇਗੇ। ਇੱਕ ਵਾਰੀ ਦੇਖ ਕੇ ਦੋਸਤੋ, ਸੁਪਰ ਸੀਡਰ ਲੈਣਾ, ਰੂਟਾਵੇਟਰ ਲੈਣਾ, ਵੀਰਬਲ ਵਾਲੇ ਜ਼ਰੂਰ ਦੇਖ ਕੇ ਜਾਇਆ ਕਰੋ ਚੀਮਾ ਮੰਡੀ ਦੇ। 1,10,000 ਦਾ 8 ਫੁੱਟਾ ਰੂਟਾਵੇਟਰ ਆਹ ਦੇਖ ਸਕਦੇ ਹੋ ਤੁਸੀਂ। ਤੇ machine super happy seeder, super seeder ਦਿਖਾਉਂਦੇ ਤੁਹਾਨੂੰ 2,45,000 ਦਾ 8 ਫੁੱਟ ਹੈਗਾ। ਤੇ ਇਧਰਲੇ ਪਾਸੇ ਹੈਗੀ ਜ਼ੀਰੋ ਡਰਿਲ, ਜ਼ੀਰੋ ਡਰਿਲ ਹੈਗੀ 67,000 ਦੀ 11 ਫੁੱਟੀ। ਤੇ ਆ ਆ ਗਈ ਜੀ ਮਸ਼ੀਨ ਇਹਨਾਂ ਦੀ। ਹੋਰ ਬਾਕੀ ਸੰਦ ਤੁਹਾਨੂੰ ਹੋਰ ਦਿਖਾਵਾਂਗੇ। ਇਹ ਆ ਗਿਆ ਜੀ 70,000 ਦਾ, ਜ਼ੀਰੋ ਡਰਿਲ ਆ ਗਈ ਇਹ, 13 ਫੁੱਟੀ ਆ ਗਈ, 13 ਟੈਨ ਆ ਗਈ ਇਹ। ਤੇ ਆਜੋ ਅੱਗੇ ਦੇਖਦੇ ਹਾਂ। ਦੇਖ ਸਕਦੇ ਹੋ ਕਿਸਾਨ ਵੀਰ ਪਹੁੰਚੇ ਹੋਏ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇਗੇ। ਤੇ ਆਜੋ ਤੁਹਾਨੂੰ ਇੰਪਲੀਮੈਂਟਾਂ ਦੇ ਰੇਟ ਵੀ ਨਾਲ ਦੇ ਨਾਲ ਦੱਸ ਦਈਏ ਕੀ ਰੇਟ ਆਗਾ। ਆਜੋ, ਇਹ ਆ ਗਿਆ ਜੀ ਰੂਟਾਵੇਟਰ 1,25,000 ਦਾ, ਮੇਲੇ ਦਾ ਪ੍ਰਾਈਸ ਆ। ਕਿੰਨਾ ਫੁੱਟਾ ਦਾ ਰੂਟਾਵੇਟਰ ਹੈਗਾ ਇਹ? 12 ਫੁੱਟਾ ਰੂਟਾਵੇਟਰ ਹੈਗਾ ਇਹ। 10 ਫੁੱਟਾ ਰੂਟਾਵੇਟਰ 1,25,000 ਦਾ ਦੋਸਤੋ। ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ ਅੱਗੇ। ਇਹ ਹੈ ਜੀ 40,000 ਦਾ ਰੇਹ ਵਾਲਾ ਜਿਹੜਾ ਹੈਗਾ ਇਹ 40,000 ਦਾ ਹੈਗਾ। ਪ੍ਰਾਈਸ ਦੇ ਨਾਲ ਦਿਖਾਵਾਂਗੇ ਤੁਹਾਨੂੰ। 40,000 ਦਾ ਮੇਲੇ ਦਾ ਪ੍ਰਾਈਸ ਆ, ਵੈਸੇ ਤਾਂ ਮਹਿੰਗਾ ਹੁੰਦਾ ਇਹਦੇ। 12 ਵਜੇ ਦਾ ਸਮਾਂ ਬਾਈ ਮੇਲੇ ਦੇ ਵਿੱਚ ਹੁਣ ਜਿਹੜਾ ਤੁਸੀਂ ਦੇਖਦੇ ਹੋ ਰਸ਼ ਦੇਖ ਸਕਦੇ ਹੋ, ਬਹੁਤ ਜ਼ਿਆਦਾ ਰਸ਼ ਹੈਗਾ ਮੇਲੇ ਦੇ ਵਿੱਚ, ਬਹੁਤ ਹੀ ਜ਼ਿਆਦਾ ਰਸ਼ ਹੈਗਾ। ਦੇਖ ਸਕਦੇ ਹੋ ਭੀੜ ਬਹੁਤ ਜ਼ਿਆਦਾ, ਬਹੁਤ ਕਿਸਾਨ ਪਹੁੰਚੇ ਹੋਏ ਨੇ ਮੇਲੇ ਦੇ ਵਿੱਚ। ਤੇ ਆਜੋ ਤੁਹਾਨੂੰ ਗੋਬਿੰਦ ਐਗਰੋ ਵਰਕਸ਼ਾਪ ਦੇ ਵਿੱਚ ਦਿਖਾਉਣੇ ਆਗੇ ਸੰਦ ਕਿਹੜੇ ਕਿਹੜੇ ਨੇਗੇ। ਤੇ ਆਜੋ ਆਪਾਂ ਪਹਿਲਾਂ ਉਹਨਾਂ ਦਾ ਰੂਟਾਵੇਟਰ ਦਿਖਾਉਂਦੇ ਆ ਤੁਹਾਨੂੰ, ਪ੍ਰਾਈਸ ਦੇ ਨਾਲ ਦਿਖਾਵਾਂਗੇ ਵੀਡੀਓ ਦੇ ਵਿੱਚ। ਮੇਲੇ ਦੇ ਕਰਕੇ 1,30,000 ਦਾ 10 ਫੁੱਟਾ ਰੂਟਾਵੇਟਰ ਆ, ਮੇਲੇ ਦੇ ਵਿੱਚ ਛੂਟ ਹੈ, 10,000 ਰੁਪਏ ਸਸਤਾ ਹੈਗਾ, ਦੇਖ ਸਕਦੇ ਹੋ। ਤੇ ਇਹਦੇ ਤੇ ਮੇਲੇ ਦੇ ਵਿੱਚ 20,000 ਰੁਪਏ ਛੂਟ ਆ ਗਈ। ਆਪਣੀ ਤੂੜੀ ਕਰਨ ਵਾਲੀ ਮਸ਼ੀਨ ਹੈ, 3,30,000 ਦੀ ਹੈਗੀ। ਤੇ ਬਾਕੀ ਹੋਰ ਸਾਰੇ ਇੰਪਲੀਮੈਂਟਾਂ ਦੇ ਵੱਖੋ ਵੱਖਰੀ ਛੂਟ ਹੈਗੀ। ਆਜੋ ਅੱਗੇ ਦੇਖਦੇ ਹਾਂ ਹੋਰ ਆਪਾਂ ਕਿਹੜੇ ਪਹੁੰਚੇ ਹੋਏ ਨੇ ਬਾਈ ਹੋਰੀ।
ਹਾਂਜੀ ਬਾਈ ਦੋਸਤੋ, ਦੇਖਦੇ ਆ ਕਿੰਨੇ ਦੀਆਂ ਤਵੀਆਂ ਨੇ ਹੈਗੀਆਂ, ਤੁਹਾਡੇ ਸਾਹਮਣੇ ਦੇਖ ਸਕਦੇ ਆ। ਇਹ ਹੈਗੀਆਂ ਨੇ 900 ਕਿਲੋ ਦੀਆਂ ਤਵੀਆਂ। ਪ੍ਰਾਈਜ਼ ਹੈਗਾ 1,30,000 ਰੁਪਏ ਪ੍ਰਾਈਜ਼ ਹੈਗਾ, ਓਨਲੀ ਪ੍ਰਾਈਜ਼। ਡਿਸਕਾਊਂਟ ਆ 5000 ਮੇਲੇ ਤੇ। ਤੇ ਆ ਜਾਓ ਅੱਗੇ ਜਾਂਦੇ ਆ। ਇਹ ਆ ਗਿਆ ਜੀ ਕਰਚੀਆਂ ਵਾਲਾ, 5,55,000 ਦਾ ਹੈਗਾ ਇਹ, 300 kg ਦਾ, ਠੀਕ ਹੈ। ਤੇ ਡਿਸਕਾਊਂਟ ਚੱਲੀ ਜਾਂਦਾ ਤੇ 5-5000 ਟੋਟਲੀ। ਇਹ ਰੂਟਾਵੇਟਰ ਹੈਗਾ ਬਾਈ, ਦੇਖ ਸਕਦੇ ਹੋ, 9 ਫੁੱਟਾ ਰੂਟਾਵੇਟਰ ਹੈਗਾ ਗਾ ਇਹ ਆਪਣਾ 1,25,000 ਦਾ। ਆਜੋ ਆਪਾਂ ਹੋਰ ਸੰਦ।
ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸਾਨ ਭਰਾਵੋ। ਤੇ ਧੰਨਵਾਦ ਕਰਦਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਧੰਨਵਾਦ ਜੀ ਸਾਰਿਆਂ ਦਾ।